ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Mehsampuri. ਸੋ ਦੋਸਤੋ, ਮਹਿਤਪੁਰ ਦੇ ਵਿੱਚ ਆਪਣੇ Thind Tyre Survice ਇਹ ਨਵਾਂ ਇੱਕ ਖੋਲ੍ਹਿਆ ਗਿਆ ਵਾ ਵੀਰ ਨੇ ਆਪਣਾ ਸ਼ੋਰੂਮ, ਜਿਹਦੇ ਵਿੱਚ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ, ਮਾਲਕ ਸਾਹਿਬਾਨ ਦੇ ਨਾਲ, ਵੀ ਕਿਹੜੀ ਕਿਹੜੀ ਸੁਵਿਧਾ ਜਿਹੜੀ ਇਹਨਾਂ ਨੇ ਇੱਥੇ ਸ਼ੁਰੂ ਕੀਤੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਸਾਹਮਣੇ ਗੱਡੀ ਵਾਸ਼ ਹੋ ਰਹੀ ਹੈ, ਧੁੱਪ ਰਹੀ ਹੈ ਕਾਰ। ਸੋ ਨਾਲ ਨਾਲ ਮਹਿਤਪੁਰ ਦੇ ਵਿੱਚ ਜਿਹੜਾ ਇਹਨਾਂ ਨੇ ਨਵਾਂ ਸਿਸਟਮ ਆਪਣਾ ਲਾਇਆ ਵਾ, ਜੋ ਵੀ ਸਰਵਿਸ ਦੇ ਰਿਹਾ ਹੈ, ਆਪਾਂ ਇਹਨਾਂ ਨਾਲ ਜਾਣਕਾਰੀ ਲੈਣੀ ਚਾਹਾਂਗੇ ਸਰਦਾਰ ਪੂਰਨ ਸਿੰਘ ਜੀ ਕਿ ਕਿਹੜਾ ਕਿਹੜਾ ਪ੍ਰੋਜੈਕਟ ਇਹਨਾਂ ਨੇ ਮਹਿਤਪੁਰ ਵਿੱਚ ਸ਼ੁਰੂ ਕੀਤਾ। ਜੀ ਸਰ।
ਸਤਿ ਸ਼੍ਰੀ ਅਕਾਲ ਸਾਰੇ ਮਹਿਤਪੁਰ ਅਤੇ ਇਲਾਕਾ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ, from Thind Tyre and Battery ਵੱਲੋਂ। ਮੇਰਾ ਨਾਮ ਪੂਰਨ ਸਿੰਘ ਹੈ ਜੀ। ਅਸੀਂ ਇੱਕ ਇੱਥੇ ਮਹਿਤਪੁਰ ਦੇ ਵਿੱਚ ਅ, Thind car wash centre wash centre ਖੋਲ੍ਹਿਆ ਹੈ। ਇੱਕ ਆਪਣਾ tyre wheel balance alignment, three D alignment ਅਤੇ ਬੈਟਰੀ, ਨਵੇਂ Tyre, ਹਰ ਕਿਸਮ ਦੇ ਅਲਾਏ ਵੀਲ ਇੱਥੇ ਮਿਲਦੇ ਆ ਸਾਡੇ ਕੋਲ। ਅਤੇ ਅਸੀਂ ਜਿਹੜਾ ਇਹ ਸਰਵਿਸ ਸੈਂਟਰ ਖੋਲ੍ਹਿਆ ਹੈ, ਇਹਦੇ ਵਿੱਚ ਅਸੀਂ ਫੋਮ ਵਾਸ਼ ਕਰਦੇ ਹਾਂ ਗੱਡੀ ਨੂੰ, ਜਿਹਦਾ ਬਹੁਤ ਹੀ ਰੀਜ਼ਨੇਬਲ ਰੇਟ ਅਸੀਂ ਰੱਖਿਆ, ਜਿਹਦੇ ਵਿੱਚ ਅਸੀਂ ਗੱਡੀ ਨੂੰ dashboard polish, tyre polish, vacuum, window polish, ਇਹ ਸਾਰਾ ਕੁਝ ਕਰਕੇ ਸਿਰਫ ਇੱਕ ਰੀਜ਼ਨੇਬਲ ਜਿਹਾ ਪ੍ਰਾਈਸ ਰੱਖਿਆ ਹੈ। ਇਹ ਰੇਟ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਹ ਇੱਕ ਦੁਕਾਨਦਾਰੀ ਦਾ ਮਸਲਾ ਹੈ। ਇਸ ਕਰਕੇ ਮੈਂ ਰੇਟ ਜਿਹੜੇ ਉਹ ਤੁਹਾਨੂੰ ਜਦੋਂ ਤੁਸੀਂ ਸਾਡੇ ਇੱਥੇ ਵਿਜ਼ਿਟ ਕਰੋਗੇ ਦੱਸਾਂਗਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਬਹੁਤ ਹੀ ਘੱਟ ਰੇਟ ਅਸੀਂ ਜਿਹੜੇ ਆ ਇਹਦੇ ਉੱਤੇ ਵਾਸ਼ਿੰਗ ਦੇ ਉੱਤੇ ਰੱਖੇ ਹੋਏ ਆ। ਤੇ ਇਸ ਦੇ ਨਾਲ ਨਾਲ ਆ ਕੇ ਆ ਕੇ ਵੇਖੋਗੇ ਤੇ ਸਾਡੇ ਕੋਲ ਥ੍ਰੀ ਡੀ ਦੀ ਅਲਾਈਨਮੈਂਟ ਅਤੇ ਬੈਲੈਂਸਰ ਮਸ਼ੀਨਾਂ ਨੇ ਆਪਣੇ ਕੋਲ ਇਟਾਲੀਅਨ ਟੈਕਨੋਲੋਜੀ ਦੀਆਂ। ਤੇ ਇੱਧਰ ਆ ਜਾਓਗੇ ਤੇ ਆਪਣੇ ਕੋਲ ਨਵੇਂ Tyre, ਹਰ ਕਿਸਮ ਦਾ ਬਾਈਕ ਦਾ Tyre ਜੋ ਵੀ ਹੈ, ਬਾਈਕ ਦਾ, ਟਰੈਕਟਰ ਦਾ, ਹਰੇਕ ਕਿਸਮ ਦਾ, ਗ- ਕਾਰਾਂ ਦੇ tyre, oil, grease, battery, car accessories, ਹਰ ਕਿਸਮ ਦਾ ਸਮਾਨ ਆਪਣੇ ਕੋਲ ਇੱਥੋਂ ਉਪਲਬਧ ਹੈ। ਜਦੋਂ ਮਰਜ਼ੀ ਆਓ, ਸਾਰੀ ਸਰਵਿਸ ਤੁਹਾਨੂੰ ਇੱਥੇ ਹੀ ਮਿਲੇਗੀ ਸਾਡੇ ਸੈਂਟਰ ਤੇ। Thank you ਜੀ।
ਸਰ, ਮੈਂ ਥੋੜ੍ਹੀ ਜਿਹੀ ਤੁਹਾਡੇ ਕੋਲ ਜਾਣਕਾਰੀ ਲੈਣੀ ਚਾਹੁੰਦਾ ਸੀ ਕਿ ਇਹ ਲਗਭਗ ਦੋ ਮਹੀਨੇ ਪਹਿਲਾਂ ਆਪਾਂ ਇਹ ਕੰਮ ਸਟਾਰਟ ਕੀਤਾ
ਜੀ। ਜੀ।
ਇਹ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਸੀ ਨਿੱਜੀ ਤੌਰ ਤੇ ਕਿ ਇਸ ਤੋਂ ਪਹਿਲਾਂ ਆਪਾਂ ਕੀ ਬਿਜ਼ਨਸ ਕਰਦੇ ਸੀ?
ਸਰ, ਮੈਂ ਸ਼ੁਰੂਆਤ 'ਚ ਪਹਿਲੋਂ ਜਦੋਂ ਮੇਰੀ ਸਟਾਰਟਿੰਗ ਜਿਹੜੀ ਬੇਸ ਮੇਰਾ ਸੀਗਾ, ਉਹ ਇਸੇ ਨਾਲ ਹੀ ਆਟੋ ਨਾਲ ਰਿਲੇਟਿਵ ਸੀਗਾ। ਅਸੀਂ ਇੱਥੇ ਫਿਲੌਰ ਕਾਰੋਬਾਰ ਆਪਣਾ ਕਰਦੇ ਸੀਗੇ ਗੱਡੀਆਂ ਦੇ ਰਿਲੇਟਿਵ ਹੀ।
ਜੀ।
ਤੇ ਫਿਰ ਮੈਂ ਬਾਹਰ ਚਲੇ ਗਿਆ। ਮੈਂ ਉਹ 'ਚੋਂ ਪੱਚੀ ਸਾਲ ਤਕਰੀਬਨ ਆਪਣੀ ਲਾਈਫ ਦੇ ਬਾਹਰ ਦੁਬਈ ਦੇ ਵਿੱਚ ਕੰਮ ਕੀਤਾ ਹੈ। ਸੇਮ ਆਟੋ ਦੇ ਰਿਲੇਟਿਵ ਹੀ ਅਸੀਂ ਕੰਮ ਕੀਤਾ ਹੈ, ਕਾਰੋਬਾਰ ਕੀਤਾ ਹੈ।
ਜੀ।
ਠੀਕ ਹੈ ਜੀ। ਫਿਰ ਹੁਣ ਸੋਚਿਆ ਕਿ ਨਹੀਂ, ਆਪਣੀ ਧਰਤੀ ਤੇ ਜਾ ਕੇ ਹੀ ਕੁਝ ਕਾਰੋਬਾਰ ਕੀਤਾ ਜਾਵੇ ਤੇ ਪਲਾਟ ਸਾਡੇ ਕੋਲ ਪਿਆ ਸੀਗਾ। ਫਿਰ ਮੈਂ ਕਿਹਾ ਚਲੋ ਇੱਥੇ ਇੱਕ ਐਸਾ ਕੰਸੈਪਟ ਲੈ ਕੇ ਆਉਂਦੇ ਆ ਜਿਹੜਾ ਨ- ਨਿਵੇਕਲਾ ਜਿਹਾ, ਜਿੱਥੇ ਗੱ- ਕਿਉਂਕਿ ਅੱਜ ਕੱਲ੍ਹ ਸਮੇਂ ਦੀ ਘਾਟ ਹੈ, ਹਰੇਕ ਬੰਦੇ ਕੋਲ ਸਮਾਂ ਹੀ ਨਹੀਂ ਹੈ। ਤੇ ਜਦੋਂ ਕ- ਜੇ ਬੰਦਾ ਆਵੇ, ਆਪਣਾ ਸਾਰਾ ਕੰਮ ਇੱਕੋ ਜਗ੍ਹਾ ਤੋਂ ਕਰਾ ਕੇ ਲੈ ਕੇ ਜਾਵੇ। ਵਾਸ਼ਿੰਗ ਹੈ, ਅਲਾਈਨਮੈਂਟ ਹੈ, ਬੈਲੈਂਸ ਹੈ, ਸਰਵਿਸ ਹੈ, ਕਿਸੇ ਵੀ ਕਿਸਮ ਦਾ ਗੱਡੀ ਦੇ ਰਿਲੇਟਿਵ, ਬਾਈਕ ਦੇ ਰਿਲੇਟਿਵ ਕੋਈ ਵੀ ਕੰਮ ਹੈ, ਉਹਨੂੰ ਜਗ੍ਹਾ ਜਗ੍ਹਾ ਨਾ ਜਾਣਾ ਪਵੇ। ਦੂਸਰਾ, ਅਸੀਂ ਪਾਰਕਿੰਗ ਦਾ ਅੱਗੇ ਕਿ ਧਿਆਨ ਰੱਖ ਕੇ ਪਾਰਕਿੰਗ ਸਪੇਸ ਕਾਫੀ ਰੱਖਿਆ ਹੈ ਕਿ ਕਿਸੇ ਵੀ ਕਿਸਮ ਦੀ ਸਾਡੇ ਕਸਟਮਰ ਨੂੰ ਜਿਹੜੀ ਆ ਉਹ ਪਰੇਸ਼ਾਨੀ ਨਾ ਆਵੇ।
ਸੋ ਦੋਸਤੋ, ਇਹ ਵੀਰ ਜੀ ਨੇ ਜਿਹੜਾ ਆਪਣਾ ਬਿਜ਼ਨਸ ਇੱਥੇ ਸ਼ੁਰੂ ਕੀਤਾ, ਤੁਸੀਂ ਦੇਖ ਰਹੇ ਹੋ ਟਰੈਕਟਰਾਂ ਦੇ Tyre ਪਏ ਆ, ਆ ਬੈਟਰੀ ਦਾ ਸਮਾਨ ਪਿਆ, ਹੋਰ ਨਿਗਾਹ ਮਾਰ ਰਹੇ ਹੋ ਮਗਰ ਹਰ ਗੱਡੀ ਦਾ Tyre ਲਗਭਗ ਰੱਖਿਆ ਹੋਇਆ। ਇਧਰ ਵਾਸ਼ਿੰਗ ਹੋ ਰਹੀ ਹੈ, ਵੀਲ ਬੈਲੈਂਸਿੰਗ ਵਾਲਾ ਕੰਮ ਸੀਗਾ। ਸੋ ਮੈਂ ਭਾਈ ਤੁਹਾਨੂੰ ਇੱਕ ਨਿੱਜੀ ਤੌਰ ਤੇ ਕੁਐਸਚਨ ਕਰਨਾ ਚਾਹੁੰਦਾ ਸੀ ਵੀ ਤੁਸੀਂ ਪੱਚੀ ਸਾਲ ਵਿਦੇਸ਼ੀ ਮੁਲਕਾਂ ਵਿੱਚ ਰਹੇ ਹੋ
ਜੀ,
ਸੋ ਇਸ ਵੇਲੇ ਲਗਭਗ ਤੁਹਾਡੀ ਪੰਜਾਹ ਸਾਲ ਉਮਰ ਹੋ ਗਈ ਹੈ ਤੇ ਤੁਹਾਡੇ ਮਨ ਵਿੱਚ ਥਾਟ ਕਿਉਂ ਆਇਆ ਜਦੋਂ ਲੋਕ ਵੀ ਆਪਾਂ ਪੰਜਾਬ ਦੇ ਵਿੱਚ ਆ ਕੇ ਕੰਮ ਕਰੀਏ, ਆਪਣੇ ਜਿਹੜਾ ਨਿੱਜੀ ਇਲਾਕਾ ਜਿੱਥੇ ਆਪਾਂ ਪੈਦਾ ਹੋਏ ਹਾਂ ਉੱਥੇ ਆ ਕੇ ਕੰਮ ਕਰੀਏ, ਜਦੋਂ ਇਹਦੇ ਉਲਟ ਲੋਕੀ ਆਪਣੇ ਚੰਗੇ ਭਲੇ ਸੈਟਲਡ ਕੰਮ ਛੱਡ ਛੱਡ ਕੇ ਬਾਹਰ ਤੁਰ ਜਾਂਦੇ?
ਜੀ,
ਸੋ ਤੁਹਾਡੇ ਮਨ ਵਿੱਚ ਇਹ ਕੁਐਸਚਨ ਕਿਉਂ ਆਇਆ ਕਿ ਆਪਾਂ ਪੰਜਾਬ ਵਿੱਚ ਹੀ ਰਹਿ ਕੇ ਕੰਮ ਕਰਨਾ, ਹੁਣ ਬਾਹਰ ਕੰਮ ਨਹੀਂ ਕਰਨਾ?
ਇਹ ਬਹੁਤ ਵਧੀਆ ਕੁਐਸਚਨ ਹੈ ਸਰ, ਮੈਂ ਇਹਦਾ ਆਨਸਰ ਕਰਨਾ ਚਾਹੂੰਗਾ। ਐਕਚੁਅਲੀ ਹੈ ਕੀ ਹੈ ਕਿ ਇੱਕ ਕਰੇਜ ਹੋ ਗਿਆ ਠੀਕ ਹੈ ਜੀ।
ਜੀ,
ਤੇ ਹੁਣ ਅਸੀਂ ਦੋ ਚੀਜ਼ਾਂ ਖਤਮ ਕਰ ਲਈਆਂ। ਇੱਕ ਆਪਣੀ ਜਿਹੜੀ ਮਦਰ ਸੋਇਲ ਹੈ, ਜ਼ਮੀਨ ਜਿਹੜੀ ਆਪਣੀ, ਉਹਨੂੰ ਅਸੀਂ ਖਤਮ ਕਰ ਲਿਆ, ਉਹਦੇ ਨਾਲੋਂ ਆਪਣਾ ਜਿਹੜਾ ਲਗਾਓ ਤੋੜ ਕੇ ਅਸੀਂ ਬਾਹਰ ਜਾ ਰਹੇ ਹਾਂ। ਦੂਸਰਾ ਅਸੀਂ ਜਨਰੇਸ਼ਨ ਖਤਮ ਕਰ ਲਈ, ਇੱਕ ਬੱਚੇ ਦੇ ਪਿੱਛੇ ਲੱਗ ਕੇ ਅਸੀਂ ਅੱਗੇ ਰਿਸ਼ਤਾ ਖਤਮ ਕਰ ਲਿਆ ਮਾਮੀ, ਮਾਸੀ, ਚਾਚੀ, ਤਾਈ ਦਾ। ਤੇ ਮੇਰੇ ਦਿਮਾਗ 'ਚ ਇਹ ਕੰਸੈਪਟ ਸੀਗਾ ਕਿ ਮੈਂ ਦਿਮਾਗ 'ਚ ਆਇਆ ਕਿ ਮੈਂ ਆਪਣੇ ਜਾ ਕੇ ਜਿਹੜਾ ਵੀ ਮੇਰਾ ਰਿਟਾਇਰਮੈਂਟ ਤੋਂ ਬਾਅਦ ਜੋ ਵੀ ਹੋਊਗਾ, ਮੈਂ ਆਪਣੇ ਘਰ ਹੀ ਕਰਾਂਗਾ, ਆਪਣਾ ਜਿਹੜਾ ਬਾਕੀ ਦਾ ਟਾਈਮ ਹੈ ਉਹ ਆਪਣੇ ਮਦਰ ਫਾਦਰ ਦੇ ਨਾਲ ਸਪੈਂਡ ਕਰੂੰਗਾ, ਨਾ ਕਿ ਬਾਹਰ ਜਾ ਕੇ। ਮੇਰਾ ਇੱਕ ਬੇਟਾ ਬਾਹਰ ਅਮਰੀਕਾ ਹੈ, ਇੱਕ ਬੇਟਾ ਮੇਰਾ ਇੱਥੇ ਮੇਰੇ ਨਾਲ ਸਪੋਰਟ ਕਰਦਾ ਹੈ, thanks for ਹਿਮ। ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਬੇਟਾ ਜੇ ਆਪਾਂ ਪੰਜਾਹ ਲੱਖ ਰੁਪਏ ਲਾ ਕੇ ਅਗਰ ਤੈਨੂੰ ਅੱਜ ਮੈਂ ਬਾਹਰ ਭੇਜਦਾ ਤੇ ਉਹ ਵੀ ਪੰਜਾਹ ਲੱਖ ਰੁਪਈਆ ਜਿਹੜਾ ਲਾ ਕੇ ਬਾਹਰ ਭੇਜਣਾ ਰਿਸਕ ਹੈ, ਤੇ ਜੇ ਉਹ ਪੰਜਾਹ ਲੱਖ ਰੁਪਈਆ ਲਾ ਕੇ ਤੈਨੂੰ ਮੈਂ ਇੱਥੇ ਸੈਟਅਪ ਲਾ ਕੇ ਦਿੰਦਾ, ਤੇ will try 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 success ਤੇ ਟਰਾਈ ਕੋਸ਼ਿਸ਼ ਕਰਦੇ ਹਾਂ। ਬਾਕੀ ਇਲਾਕਾ ਨਿਵਾਸੀਆਂ ਦੀ ਸਪੋਰਟ ਮਿਲੂਗੀ, ਤੁਹਾਡੇ ਵਰਗੇ ਸੱਜਣਾਂ ਦਾ ਸਾਥ ਮਿਲੇਗਾ ਤੇ ਮੈਨੂੰ ਉਮੀਦ ਹੈ ਕਿ ਅਸੀਂ ਇੱਥੇ ਕਾਮਯਾਬ ਹੋਵਾਂਗੇ। ਸਾਡੇ ਬਜ਼ੁਰਗ ਜਿਹੜੇ ਆ, ਅਗਰ ਉਹ ਬਾਹਰ ਨਹੀਂ ਸੀ ਗਏ ਤਾਂ ਉਹ ਵੀ ਰੋਟੀ ਖਾਂਦੇ ਸੀ, ਗੁਜ਼ਾਰਾ ਗੁਜ਼ਾਰਾ ਕਰਦੇ ਸੀਗੇ। ਠੀਕ ਹੈ, ਜ਼ਰੂਰਤ ਹੈਗੀ ਹੈ ਬਾਹਰ ਜਾਣ ਦੀ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਇੱਥੇ ਰਹੋ, ਬਟ ਕਿਸੇ ਨਾ ਕਿਸੇ ਨੂੰ ਵੀ ਆਪਣਾ ਪਿਛੋਕੜ ਸੰਭਾਲਣਾ ਪਏਗਾ। ਅੱਜ ਕਰੋੜਾਂ ਰੁਪਈਆਂ ਦੇ ਘਰ ਬਣਾਏ ਹੋਏ ਜਿਹੜੇ ਆਪਾਂ ਛੱਡ ਕੇ ਬਾਹਰ ਜਾ ਰਹੇ ਹਾਂ, ਉਹਨਾਂ ਨੂੰ ਸੰਭਾਲਣ ਲਈ ਕੋਈ ਤਾਂ ਪਿੱਛੇ ਚਾਹੀਦਾ ਹੀ ਹੈ ਨਾ ਜੀ।
ਸੋ ਸਾਡੇ Thind ਸਾਹਿਬ ਨੇ, ਵੀਰ ਜੀ ਨੇ ਬੜਾ ਸੋਹਣਾ ਮੈਸੇਜ ਦਿੱਤਾ ਕਿ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਛੱਡ ਕੇ ਜਾਂ ਹਿੰਦੁਸਤਾਨ ਛੱਡ ਕੇ ਬਾਹਰ ਨਹੀਂ ਜਾਣਾ ਚਾਹੀਦਾ। ਜਿਹੜੇ ਲੋਕਾਂ ਕੋਲ ਆਪਣੀ ਇੱਥੇ ਗੁਜ਼ਾਰੇਯੋਗ ਜ਼ਮੀਨ ਆ ਜਾਂ ਕੋਈ ਹੋਰ ਕਾਰੋਬਾਰ ਆ, ਉਹਨਾਂ ਨੂੰ ਜ਼ਰੂਰ ਇੱਥੇ ਸੈੱਟ ਹੋਣਾ ਚਾਹੀਦਾ। ਦੂਸਰੀ ਗੱਲ ਇਹ ਤੁਹਾਡੇ ਸਾਹਮਣੇ ਇਹਨਾਂ ਨੇ ਬੜੀ ਵਧੀਆ ਉਦਾਹਰਨ ਪੇਸ਼ ਕੀਤੀ ਹੈ ਕਿ ਪੂਰੀ ਜਵਾਨੀ ਇਹਨਾਂ ਨੇ ਦੁਬਈ ਜਾਂ ਹੋਰ ਮੁਲਕਾਂ ਵਿੱਚ ਕੱਟੀ ਹੈ, ਲੇਕਿਨ ਥੋੜ੍ਹਾ ਜਿਹਾ ਜਦੋਂ ਉਮਰ ਢਲਦੀ ਹੈ, ਇਹਨਾਂ ਨੇ ਆਪਣੇ ਬੇਟੇ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਔਰ ਮੈਂ ਦੇਖ ਰਿਹਾ ਬਹੁਤ ਕਾਮਯਾਬੀ ਦੇ ਨਾਲ ਇਹਨਾਂ ਦਾ ਜਿਹੜਾ ਸਿਸਟਮ ਚੱਲ ਰਿਹਾ। ਸੋ ਇਸ ਚੈਨਲ ਰਾਹੀਂ ਬੇਨਤੀ ਕਰਦੇ ਹਾਂ, ਕਿਉਂਕਿ ਇਹਨਾਂ ਕੋਲ ਬੜੀ ਸੋਹਣੀ ਪਾਰਕਿੰਗ ਹੈ, ਖੁੱਲ੍ਹੀ ਜਗ੍ਹਾ ਵਾ, ਗੱਡੀ ਦਾ ਜਿਹੜਾ ਵੀ ਕੰਮ, ਕੋਈ ਵਾਸ਼ਿੰਗ ਦਾ ਹੋਵੇ, ਟਾਇਰਾਂ ਦਾ ਕੰਮ ਹੋਵੇ, ਅਲਾਈਨਮੈਂਟ ਦਾ ਕੰਮ ਹੋਵੇ, ਵੀਲ ਬੈਲੈਂਸਿੰਗ ਦਾ ਕੰਮ ਹੋਵੇ, ਤੁਸੀਂ ਇੱਥੋਂ ਕਰਾ ਸਕਦੇ ਹੋ। ਸੋ Thind Tyre Survice, ਸਾਹਮਣੇ ਘੁੰਮਣ ਪੈਲਸ ਮਹਿਤਪੁਰ। ਸੋ ਮੈਂ ਆਪਣੇ ਵੀਰ ਦਾ ਦਿਲੋਂ ਇਸ ਕਰਕੇ ਧੰਨਵਾਦ ਕਰਦਾ ਹਾਂ, ਮੈਂ ਵੀਡੀਓ ਤਾਂ ਬਣਾ ਰਿਹਾ ਕਿ ਸਾਡੇ ਜਿਹੜੇ ਲੋਕ ਆ, ਜਿਹੜੇ ਚੰਗੇ ਭਲੇ ਕੰਮ ਛੱਡ ਕੇ ਜਾਂ ਥੋੜ੍ਹਾ ਜਿਹਾ ਪੜ੍ਹ ਕੇ ਜਾਂ ਜ਼ਿਆਦਾ ਪੜ੍ਹ ਕੇ ਵੀ ਬੱਚੇ ਫਟਾਫਟ ਅਮਰੀਕਾ ਕੈਨੇਡਾ ਨੂੰ ਉਡਾਰੀ ਮਾਰ ਰਿਹਾ।
ਜਿਨ੍ਹਾਂ ਕੋਲ ਥੋੜ੍ਹਾ ਜਿਹਾ ਪੈਸਾ ਘੱਟ ਆ, ਉਹ ਫਿਰ ਦੁਬਈ ਜਾਂ ਹੋਰ ਛੋਟੇ ਮੁਲਕਾਂ ਵੱਲ ਨੂੰ ਜਾ ਰਿਹਾ। ਸੋ ਇਹਨਾਂ ਨੇ ਇੱਕ ਤੁਹਾਡੇ ਸਾਹਮਣੇ ਉਦਾਹਰਨ ਪੇਸ਼ ਕੀਤੀ ਹੈ ਕਿ ਆਪਾਂ ਬਾਹਰ ਦੀ ਦੌੜ ਛੱਡ ਕੇ ਆਪਣੇ ਪੰਜਾਬ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਆਪਣਾ ਕੰਮ ਸਟਾਰਟ ਕਰੀਏ ਔਰ ਆਪਣੇ ਮਾਤਾ ਪਿਤਾ ਦੇ ਨਾਲ ਅਗਲੀ ਲਾਸਟ ਉਮਰ ਦੇ ਵਿੱਚ ਬੈਠ ਕੇ ਵਧੀਆ ਰੋਟੀ ਖਾਈਏ, ਪਿਆਰ ਦੇ ਨਾਲ ਰਹੀਏ। Thank you very much, ਧੰਨਵਾਦ।